ਮਗਧਾਸਪੁਰ ਵਾਲਾ ਹ ਜੇ ਰੋਡ ਹੱਬਲ ਹਗਰੋਣੀ ਮਾਤਾ ਰਾਮੰਦਰ ਮਨੂ ਟੈਲਫੈਕਟੀ ਕੋਠੇ ਦੇ ਲਾਇਮਾ ਚਬਾੜੀ ਦੇ ਬੁੱਟੇ ਲਾਈ ਆ 5 ਸਾਲ ਤੋਂ ਸ਼ੁਰੂ ਕੰਮ ਕੀਤਾ ਗਦਾਸਪੁਰ ਯੂਨੀਵਰਸਿਟੀ ਦੇ ਨੇ ਮੇਲੇ ਲੱਗੇ ਲਾਗੇ ਲਾਗੇ কুਸਤੀ ਮੇਲਾ ਜਾਂ ਦੂਜਾ ਮੇਲਾ ਸਾਨ ਮੇਲਾ ਉਹ ਸਾਰੇ ਬੁੱਟਿਆਂ ਨੂੰ ਮੈਂ ਖੁਦ ਲਾਣਾ ਪੜੀ ਰਹੀ ਨਾ ਦੋ ਰੇੜੀਆਂ ਲੱਗਦੀਆਂ ਮੈਨੂੰ ਮੈਂ ਕੋਠੇ ਤੇ ਪੈਦਾ ਕੀਤੇ ਕਟੋ 2000 3000 ਬੂਟਾ ਤਿਆਰ ਹਰ ਸੀਜ਼ਨ ਮੈਂ ਤਿਆਰ ਕਰਕੇ ਵੇਚਣਾ ਹਰ ਮੇਲੇ ਤੇ ਠੀਕ ਹੈ ਜੀ ਮੈਂ ਡੇਲੀ ਹੁਣ ਰੇੜੀ ਰੋਜ਼ ਲੱਗੇ ਬਲਸ ਕਰੋਣੀ ਵੱਲੋਂ ਜਾਂਣਾ ਪੁਲਤੇ ਗੁਰਦਵਾਰੇ ਲੱਗੇ ਉੱਥੇ ਬੂਟਾ ਮੇਰਾ 200 ਰੁਪਏ ਸੇਲ ਹੋਈਦਾ 100 ਰੁਪਏ ਸੇਲ ਹੋਈਦਾ ਘਰ ਕੋਈ ਜੇ ਬਾਲਟੀ ਪੂਰੀ ਮੰਗੇਦਾ ਮੈਂ ਬਾਲਟੀ ਪੂਰੀ ਦੇ ਦੇਣਾ ਇਹਨੂੰ ਪਾਣੀ ਘੱਟ ਪਾਣਾ ਬਾਲਟੀ ਵਿੱਚ ਬੂਟਾ ਲਾਗੇ ਰੋ ਪਾਣੀ ਬਹੁਤ ਘੱਟ ਪਾਣਾ ਇੱਕ ਗਲਾਸ ਪਾਣੀ ਪਾਣਾ ਜਿਆਦਾ ਪਾਣੀ ਨਹੀਂ ਪਾਣਾ ਇਹਨੂੰ ਤੁੱਪੇ ਲਾਉਣਾ ਸ਼ਾਮੇ ਨੇ ਨਾਲ ਡੰਡੇ ਦਾ ਬੰਨਣਾ ਖੁੱਦ ਛਾਤ ਤੇ ਤੁਹਾਡੇ ਕੋਲ ਜੇ ਖੁੱਲੀ ਛੱਤ ਹੈਗੀ ਛੱਤ ਤੇ ਲਾ ਲਓ ਜੇ ਤੁਹਾਡੇ ਕੋਲ ਜਗਾ ਥੱਲੇ ਹੈਗੀ ਥੱਲੇ ਨਾਲੋ ਇੱਥੇ ਲਾਣੀ ਉੱਥੇ ਰਾਣਾ ਇੱਥੇ ਬੁਟਾ ਇੱਥੇ ਧੁੱਪ ਪਵੇ ਸ਼ਾਮੇ ਨਹੀਂ ਲਾਣਾ ਬੁਟਾ ਇਹਨੂੰ ਕੋਈ ਖਿਲਾਣਾ ਨਹੀਂ ਪੈਣਾ ਕੋਈ ਪੱਤਾ ਨਹੀਂ ਝੜਨਾ ਕੋਈ ਗੱਲਬਾਤ ਨਹੀਂ ਸਿਰ ਡਾਣੀ ਤੇ ਡਾਣੀ ਜਾਣੀ ਇੱਕ ਸੀਜ਼ਨ ਵਿੱਚ ਦੋ ਬੜੀ ਫਲ ਲੱਗਣਾ ਇਹਨੂੰ ਫਲ ਪਾਏ ਲੱਗ ਆਪ ਖਾ ਲਓ ਜਾਂ ਕਿ ਇਹਨੂੰ ਭੈਣ ਭਰਾ ਨੂੰ ਦੇਣਾ ਉਹ ਦੇ ਦਿਓ ਜੇ ਕਿ ਬੁਟੇ ਨੂੰ ਕਿੰਨੇ ਕੋ ਫਲ ਲੱਗ ਜਾਂਦੇ ਇੱਕ ਬੁਟੇ ਨੂੰ ਫਲ ਕੋਡ 15 15 20 ਲੱਗਦੇ ਜਿ세ਲੇ ਪਨੀਰੀ ਪੈਂਦੀ ਐ ਤੇ ਪਨੀਰੀ ਤੋਂ ਬਾਅਦ ਕਿੰਨੀ ਦੇਰ ਚ ਬੂਟਾ ਪੂਰੀ ਤਰ੍ਹਾਂ ਤਿਆਰ ਹੋ ਜਾਂਦਾ ਫਲ ਦੇ ਨਿਕਾ ਫਲ ਮਹੀਨੇ ਬਾਅਦ ਜੀ ਬੂਟਾ ਲਾਣਾ ਮਹੀਨੇ ਬਾਅਦ ਉਹ ਫਲਣਾ ਫਲਣਾ ਸ਼ੁਰੂ ਹੋਈ ਨਾ 6 ਮਹੀਨੇ ਬਾਅਦ ਫਲਣ ਫਲ ਲੱਗਣਾ ਸ਼ੁਰੂ ਹੋਈ ਨਾ 6 ਮਹੀਨੇ ਬਾਅਦ ਫਲ ਲਾ ਕੇ ਖਾ ਕੇ ਪੀ ਕੇ ਪੂਰੀ ਕਲ ਦੋ ਵਾਰੀ ਫਲ ਪੈਣਾ ਫਿਕਸੀਜਨ ਦੋ ਵਾਰੀ ਫਲ ਪੈਣਾ ਔਰੀ ਕਲਮਾ ਫੇਰ ਕੱਟ ਲੋ ਫਲ ਖਾ ਲਿਆ ਕਲਮਾ ਕੱਟ ਲੋ ਹੁਣ ਏਦਾਂ ਕਲਮਾ ਲੱਗੀਆਂ ਵਿਸ਼ੇ ਇਨਮ ਡੰਡੇ ਘਟਨੇ ਕੱਟ ਕੇ 8 ਇੰਚੀ ਕਲਮਾ ਕੱਟ ਕੇ ਮੁੜਕੇ ਮੈਂ ਫਿਰ ਜ਼ਮੀਨ ਚ ਥੱਲੇ ਲਾਂਗਾ। ਨਮਾ ਬੂਟਾ ਤਿਆਰ ਹੋਈ ਨਾ ਫੇ ਬੂਟਾ ਮੈਂ ਮਹੀਨੇ ਬਾਅਦ 2 ਮਹੀਨੇ ਬਾਅਦ ਸੇਲ ਕਰਨਾ ਸ਼ੁਰੂ ਕਰਨਾ। ਮੈਂ 100 ਬੂਟਾ ਤੇ ਇਹਨਾਂ 200 ਤੇ ਇਹਨਾਂ 150 ਜਿਹੜੇ ਗਮਲੇ ਚ ਲਾਉਣ ਦੀ ਤਕਨੀਕ ਹੈ ਕਿਉਂਕਿ ਪਹਿਲੇ ਤੇ ਬਾਗ ਲਗਾਏ ਜਾਂਦੇ ਸੀ ਡ੍ਰੈਗਨ ਫਰੂਟ ਦੇ ਵੱਡੇ ਵੱਡੇ ਬਾਗ ਦੇਖੇ ਜਾਂਦੇ ਇੱਥੇ ਲੱਗੇ ਛਗੇ ਵੀ ਹੈਗੇ ਆ ਬਟਾਲੇ ਹੈਗੇ ਆ ਇੱਧਰ ਪਠਾਨਕੋਟ ਸੱਜੇ ਹੈਗੇ ਗਮਲੇ ਚ ਲਾਉਣ ਦੀ ਤਕਨੀਕ ਕਿੱਥੋਂ ਸਿੱਖੀ ਆ ਆਪਣੀ ਹੈ ਜਾਂ ਕਿਤੋਂ ਯੂਨੀਵਰਸਿਟੀ ਤੋਂ ਇਹ ਕੋਈ ਸਾਰਾ ਜ਼ਮੀ ਕੋਠੇ ਦੇ ਹੋਵੇ ਮਿੱਟੀ ਚ ਪੈਦਾ ਹੋਣਾ ਮਿੱਟੀ ਚ ਪੈਦਾ ਨਾ ਪਾਏ ਪਾਈ ਇਹ ਜਗ੍ਹਾ ਗਮਲੇ ਚ ਵੱਦਾ ਫੁੱਲਦਾ ਕੱਟਾ ਹੈ ਬੂਟਾ ਹੈ ਕਾਫੀ ਵੱਦੇ ਫੁੱਲੇਦੇ ਆ ਇਹ ਤਕਨੀਕ ਕਿਤੋਂ ਸਿੱਖੀ ਹੈ ਸਰ ਜੀ ਇਹ ਸੀ ਅਹੀ ਸੋਚਨੇ ਨਾ ਇਹ ਜਿਹੜੇ ਚ ਜੜ ਕੋਈ ਨਹੀਂ ਹੁੰਦੀ ਜ਼ਮੀਨ ਚ ਲਾ ਲੋ ਤਾਈਂ ਇਹਨੇ ਫੁੱਲਣਾ ਜੇ ਕੋਠੇ ਦੇ ਲਾ ਲੋ ਤਾਈਂ ਇਹਨੇ ਫੁੱਲਣਾ ਇਹਨੂੰ ਮਿੱਟੀ ਚ ਕਮਣੇ ਕੋ ਤੋਂ 20 ਕਿਲੋ ਮਿੱਟੀ ਚਾਹੀਦੀ ਨੇ 20 ਲੀਟਰ ਦੀ ਬਾਟੀ 20 ਕਿਲੋ ਮਿੱਟੀ ਹੋਣੀ ਚਾਹੀਦੀ ਫਿਰ ਫੁੱਲਣਾ ਜੇ ਜ਼ਮੀਨ ਚ ਇੱਕ ਮਿੱਟੀ ਹੋਵੇ ਪਾਈ ਵਾਲੀ ਮਿੱਟੀ ਪਾ ਡੇਰ ਪਾਈ ਆਈ ਉੱਥੇ ਬੂਟਾ ਤਾਈ ਹੋਏ ਨਾ ਆਪਣੇ ਸੋਲੋ ਦੀ ਕਲਮ ਲਾ ਲਓ ਮਿੱਟੀ ਜਮੀਨ ਚ ਲਾ ਲਓ ਇਹਨੇ ਕਲਮ ਹੋਈ ਨਹੀਂ ਜੇ ਕੋਠੇ ਤੇ ਮਿੱਟੀ ਪਾ ਗਏ ਫਲਾਵੇ ਪਾ ਗਏ ਨੂੰ ਫਲਾਵੇ ਚ ਬਲੋ ਮੈਂ ਤਾਂ ਸਾਹਮਣੇ ਫਲਾਵੇ ਚ ਪਾ ਗਏ ਮਿੱਟੀ ਲਾਈ ਆ ਤਾਂ ਹੀ ਬੂਟਾ ਤਿਆਰ ਹੋਏਗਾ ਇੱਥੇ ਕੋਈ ਜੜ ਨਹੀਂ ਦੀ ਕੋਈ ਖਲਾੜਾ ਨਹੀਂ ਪੈਣਾ ਤੁਹਾਨੂੰ ਕੋਈ ਮੈਂ ਤਾਂ ਸੈ ਨਾ ਇਹਨੂੰ ਜੜੇ ਦੀ ਬਾੜ ਨਹੀਂ ਨਹੀਂ ਜੜੇ ਦੀ ਵਿੱਚੇ ਰਣੀ ਬਾਡੀ ਵਿੱਚੇ ਤਾਂ ਕਿੰਨੇ ਕਮਲਿਆਂ ਚ ਬੂਟੇ ਲਗਾ ਚੁੱਕੇ ਐਸ ਸਮੇਂ ਕਿ ਮੈਂ ਬਾਡੀਆਂ ਦੇ ਕਟਕੜੋ 500 ਬਾਟੀ ਮੈਂ ਵੇਚਦੀ ਬੁੱਠਾ ਸਣੀ ਬਾਗੀ ਸੀ ਹਾਂਜੀ ਆ ਸੀਜ਼ਨ ਵਿੱਚ ਜੇ ਸੀ ਪੈਦਾ ਕਰੀਏ ਰੋਜ਼ ਰੋਜ਼ ਫਲਾਵੇ ਚ ਪਾ ਗਏ ਲੋਕੀ ਨਾ ਬਾੜੀ ਹੁੰਦੀ ਨਾ ਬਾੜੀ ਖਰਦੇ ਘੱਟ ਖਰਦੇ ਲੋਕੀ ਫਲਾਵੇ ਜਿਹੜਾ ਬੁੱਠਾ 200 ਬੈਰਾ 100 ਰੁਪਏ ਲੈਈਦੇ ਉਸ ਰੁੜੀ ਦੇ ਰੱਖ ਕੇ ਦੋ ਲੈਈਦੇ ਚਾ ਲੈ ਹੁਣ ਪਿਛੇ ਕੋਈ ਜਲੰਧਰੋਂ ਆਇਆ ਬੰਦਾ ਉਹ ਲੈ ਕੇ 10 ਬੁੱਟੇ ਲੈ ਕੇ ਚੰਡੀਗੜ੍ਹ ਤੋਂ ਆਇਆ ਉਹ ਬੁੱਟੇ ਲੈ ਗਿਆ ਫਲਾਵੇ ਪਾ ਕੇ ਬਾੜ ਦੇ ਆਪਣੀ ਕਾਰ ਉੱਤੇ ਸਿਮਪਾਰਟੀ ਕਾਰ ਤੇ ਨਹੀਂ ਜਾਂਦੀ ਇਹਦੇ ਬਾੜੀ ਨਹੀਂ ਇੱਕ ਟੈਂਪੂ ਜਾਂਦੀ ਸਰੀ ਅਗੋ ਇਸជា ਸਾਤਾ ਫੋਟਾ ਬੂਟਾ ਹੁੰਦਾ ਉੱਚਾ ਲੰਮਾ 50 ਚ ਡ੍ਰੈਗਨ ਫਰੂਟ ਕਾਫੀ ਮਹਿੰਗਾ ਵਿਕਦਾ ਹੈ 100 ਰੁਪਏ ਦੇ ਕਰੀਬ ਫਲ ਹੁੰਦਾ ਵਾ ਘਰਾਂ ਚ ਲਾ ਸਕਦੇ ਹੋ ਤੇ ਇਹਦੇ ਚ ਖਾਦ ਵੀ ਆਪਣੀ ਮਤਲਬ ਕੋਈ ਕੈਮੀਕਲ ਵੀ ਨਹੀਂ ਹੋਣਾ ਵਧੀਆ ਬੂਟਾ ਹੋਣਾ ਕੀ ਕਹਿਣਾ ਚਾਹੋਗੇ ਸਾਜੀ ਇਹ ਆਪਣੇ ਦਵਾਈਆਂ ਪਾਣੇ ਨਾ ਦਵਾਈ ਨਾ ਪਾਓ ਉਹ ਨਹੀਂ ਰਾਇ ਖਾਨੀ ਸੀ ਇਹਦੀ ਆਪਣੇ ਰੂੜੀ ਪਾਣੀ ਗੋਏ ਅਲੀ ਪਿੰਡਾਂ ਦੀ ਰੂੜੀ ਹੁੰਦੀ ਨਾ ਪੱਤਿਆਂ ਦੀ ਰੂੜੀ ਜਾਂ ਰੂੜੀ ਉਹ ਰੂੜੀ ਨਾਲ ਵਧੀਆ ਹੋਏਦਾ ਫਲੇਰਾ ਦਵਾਈਆਂ ਲਾ ਲਾ ਕੇ ਟੀਕੇ ਲਾ ਲਾ ਕੇ ਦੰਨੇ ਸੀ ਖਾਣੇ ਉਹਨੇ ਨਾ ਯਾਰ ਖਾਣੇ ਦਵਾਈ ਨਾ ਪਾਓ ਕਿ ਆਪ ਖੁਦ ਫਲ ਲੈਣਾ ਨਾ ਬਜਾਰੋਂ ਨਾ ਲੋ ਤੇ ਆਪ ਖੁਦ ਲਾ ਕੇ ਮੇਰੇ ਕੋ ਬੂਟਾ ਲੈ ਕੇ ਘਰ ਲਾਓ ਉਹ ਫਲ ਲੱਥੇ ਦਾ ਉਹ ਖਾਣਾ ਚਾਹੀਦਾ ਉਹ ਵਧੀਆ ਸਿਹਤ ਵਾਸਤੇ ਚੰਗਾ ਹੈ ਜੇ ਬੰਦੇ ਨੂੰ ਸੈਲ ਘਰੇ ਜਾਂਦ ਕੋਈ ਕੋਸ਼ ਖਰਾਬੀ ਹੋਵੇ ਉਹ ਬੰਦੇ ਇਹ ਫਲ ਖਾਈਦਾ ਬਿਲਕੁਲ ਠੀਕ ਹੋ ਜਾਂਦਾ ਬੰਦਾ ਬਈ ਯਾਰ ਕੈਮੀਕਲ ਲੱਗਾ ਹੁੰਦਾ ਕੈਮੀਕਲ ਕਦੀ ਨਹੀਂ ਖਾਣਾ ਜੀ ਇਹ ਕਿਸੇ ਨੇ ਬੂਟੇ ਲੈਣ ਲੈਣੇ ਹੋਣ ਤੇ ਆਪਣਾ ਨਾਂ ਬੋਲਦੇ ਹੋ ਔਰ ਕਿੱਦਾਂ ਬੂਟੇ ਵੇਚਦੇ ਹੋ ਇਹ ਵੀ ਭਾਈ ਨੋ

ਅਬਰਹਰ ਆਗੇ ਕੋਲ ਅਬਰਹਰ ਕਲੋਨੀ ਮਾਤਾ ਲਾ ਮੰਦਰ ਸਿਵਜੀਆ ਮੰਦਰ ਮੋਨੂ ਟੈਲ ਫੈਕਟਰੀ ਨੰਗਲੀ ਸੂਲ ਲੱਗੇਗਾ ਸੂਲੇ ਮੈਂ ਆਪਣੇ ਸੂਲ ਵਿੱਚ ਤੇ ਬਾਗ ਲਾਇਆ ਬਹੁਤ ਤਗੜਾ ਲਾਇਆ ਮੇਕੋ ਉਹਨਾਂ ਨੇ ਬੂਟਾ 2.5 300 ਬੂਟਾ ਲੈ ਕੇ ਗਏ ਖੁਦ ਬਾਗ ਲਾਇਆ ਉਹ ਮਾਲਕ ਉਹ ਹੀ ਬੜੇ ਖੁਸ਼ ਹੋ ਮੈਨਾਂ ਆਗੇ ਕਿੰਨੇ ਦਾ ਬੂਟਾ ਵੇਚਦੇ ਹੋ ਛੋਟੀ ਉਹਨਾਂ ਨੇ ਮੈਂ ਛੋਟੀ ਪਨੀਰੀ 100 ਰੁਪਏ ਦੇ ਦੇਣਾ ਛੋਟਾ ਬੂਟਾ ਇੱਕ ਗੇਟ ਇੱਕ